ਇੱਕ ਨਾ ਥੋੜ੍ਹਾ ਜਿਹਾ ਪੋਲੀਟੀਕਲੀ ਹੋ ਜਾਈਏ ਥੋੜ੍ਹੇ ਜਿਹਾ।
ਜੀ ਜੀ ਜੀ।
4 ਜੂਨ ਤੋਂ ਪਹਿਲਾਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪਾਵਰਫੁਲ ਲੀਡਰ ਸੀਗੇ, 303 ਸੀਟਾਂ ਉਹਨਾਂ ਕੋਲ ਸੀ, ਅਲਾਇੰਸ ਮਿਲਾ ਕੇ ਵਿੱਚ ਕੁਛ 350 ਹੋ ਗਈਆਂ ਹੁੰਦੀਆਂ ਸੀਗੀਆਂ।
ਹੂੰ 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 ਹੂੰ।
ਮਤਲਬ ਕੋਈ ਵੀ ਬਿੱਲ ਲੈ ਕੇ ਆਉਣਾ ਹੁੰਦਾ ਸੀ, ਚੁਟਕੀ ਨਾਲ ਪਾਸ, ਚੁਟਕੀ ਨਾਲ ਪਾਸ। ਤੇ 4 ਜੂਨ ਤੋਂ ਬਾਅਦ ਚੋਂ ਉਹਨਾਂ ਦੇ ਦੋ ਫੌੜੀਆਂ ਆ ਗਈਆਂ, ਇੱਕ ਨਿਤਿਸ਼ ਤੇ ਇੱਕ ਨਾਇਡੂ, ਠੀਕ ਹੈ, ਤੇ 240 ਤੇ ਸਿਮਟ ਗਏ। ਤੇ ਹੁਣ ਮਤਲਬ ਅੰਦਰ ਖਾਤੇ ਇਹ ਗੱਲ ਚੱਲ ਰਹੀ ਆ, ਗੁਜਰਾਤ ਲੌਬੀ ਨੂੰ ਵੀ ਹਟਾ ਕੇ, ਜਿਹੜੀ RSS ਦਾ ਏਜੰਡਾ ਹੈ ਵੀ ਮੋਦੀ ਨੂੰ ਹਟਾ ਕੇ ਵੀ ਕਿਸੇ ਹੋਰ ਨੂੰ ਲਾਇਆ ਜਾਵੇ। ਕੀ ਗੱਲ, ਤੁਹਾਨੂੰ ਲੱਗਦਾ ਵੀ ਮੋਦੀ ਹੁਣ ਕਮਜ਼ੋਰ ਪੈ ਗਿਆ?
ਦੇਖੋ, ਇਹ ਸੰਸਾਰ ਹੈ, ਇਹ ਪਰਮਾਤਮਾ ਹੈ, ਇੱਥੇ ਹਰ ਹੰਕਾਰ ਦਾ ਨਾਸ ਹੁੰਦਾ ਹੈ।
ਹਾਂਜੀ।
ਕੋਈ ਵੀ ਇਸ ਸੰਸਾਰ ਦੇ ਵਿੱਚ ਜਿੱਤ ਕੇ ਨਹੀਂ ਗਿਆ, ਇੱਥੋਂ ਸਾਰੇ ਹਾਰ ਕੇ ਜਾਂਦੇ ਹਨ।
ਹਾਂਜੀ।
ਉਹ ਹੰਕਾਰੀ ਤੇ ਮਤਲਬ ਗਲਤ ਬੰਦੇ ਨੂੰ ਪਰਮਾਤਮਾ ਨਹੀਂ ਝੱਲਦਾ ਹੈ, ਉਹਦੀ ਹਾਰ ਤਾਂ ਨਿਸ਼ਚਿਤ ਹੈ।
ਬਿਲਕੁਲ।
ਠੀਕ ਹੈ। ਦੇਖੋ, ਇੱਥੇ ਵੀ ਇਹਨਾਂ 'ਚ ਮਤਲਬ ਗਿਆਨ ਦੀ ਘਾਟ, ਅਗਿਆਨਤਾ ਹੈ। ਪਰਮਾਤਮਾ ਨੇ ਤੁਹਾਨੂੰ ਪ੍ਰਧਾਨ ਮੰਤਰੀ ਬਣਾਤਾ। ਦੇਖੋ, ਦੇਸ਼ ਇੱਕ ਪਰਿਵਾਰ ਦੀ ਤਰ੍ਹਾਂ ਹੁੰਦਾ।
ਹਾਂਜੀ।
ਠੀਕ ਹੈ।
ਹਾਂਜੀ।
ਪਰਿਵਾਰ ਦੇ ਵਿੱਚ ਚਾਰ ਬੱਚੇ ਹਨ, ਉਹ ਘਰ ਦਾ ਜਿਹੜਾ ਲਾਣੇਦਾਰ ਆ, ਮੁਖੀਆ, ਉਹਨੇ ਦੇਖਣਾ ਹੈ ਬੱਚਿਆਂ ਦੀ ਕੀ ਜ਼ਰੂਰਤਾਂ ਹਨ, ਬਜ਼ੁਰਗਾਂ ਦੇ ਕੀ ਜ਼ਰੂਰਤਾਂ ਹਨ, ਉਹਨਾਂ ਨੇ ਸਾਰਿਆਂ ਨੂੰ ਇੱਕ ਬਰਾਬਰ ਲੈ ਕੇ ਚੱਲਣਾ।
ਹਾਂਜੀ। ਹਾਂਜੀ।
ਉਹ ਕਿੰਨਾ ਸਾਡਾ ਦੇਸ਼ ਹੈ। ਜਿਹੜੇ ਸਾਡੇ ਪ੍ਰਧਾਨ ਮੰਤਰੀ ਸਨ, ਇਹ ਜਦੋਂ ਪ੍ਰਧਾਨ ਮੰਤਰੀ ਬਣ ਗਏ ਸੀ, ਇਹਨਾਂ ਨੂੰ ਸੋਚ ਬਣਾਉਣੀ ਚਾਹੀਦੀ ਸੀ ਵੀ ਸਾਰਾ ਦੇਸ਼ ਮੇਰਾ ਹੈ।
ਸਾਰਾ ਦੇਸ਼।
ਇਹਦੇ ਵਿੱਚ ਇਹ ਨਹੀਂ ਕਰਨਾ ਚਾਹੀਦਾ ਸੀ ਹਿੰਦੂ ਮੁਸਲਿਮ ਜੇ।
ਹਾਂਜੀ, ਮੈਂ ਮਤਲਬ 2014 ਤੋਂ ਪਹਿਲਾਂ ਤਾਂ ਮੈਂ ਕਦੇ ਇੱਦਾਂ ਦੇਖਿਆ ਵੀ ਨਹੀਂ ਸੀਗਾ ਵੀ ਇੰਨੀ ਜ਼ਿਆਦਾ ਫਿਰਕਾ ਪ੍ਰਸਤੀ, ਹਨਾ।
ਨਫ਼ਰਤ, ਹਾਂ, ਨਫ਼ਰਤ।
ਤੇ
ਇਹਨਾਂ ਕਿਉਂਕਿ ਦੇਖੋ, ਉੱਪਰ ਜਦੋਂ ਅਗਿਆਨੀ ਬੰਦਾ ਬੈਠ ਗਿਆ, ਅਗਿਆਨੀ ਬੰਦੇ ਹੱਥ ਘਰ ਦੀ ਲਾਣੇਦਾਰੀ ਆ ਜਾਵੇ, ਸਾਰਾ ਘਰ ਟੁੱਟ ਜਾਂਦਾ।
ਇੱਕ ਨਾ ਮੈਂ ਸਪੀਚ, ਹਾਂਜੀ ਹਾਂਜੀ,
ਅਗਿਆਨੀ ਬੰਦੇ ਹੱਥ ਦੇਸ਼ ਆ ਗਿਆ ਤਾਂ ਸਾਰਾ ਦੇਸ਼ ਟੁੱਟ ਗਿਆ।
ਬਿਲਕੁਲ। ਇੱਕ ਮੈਂ ਤੁਹਾਨੂੰ ਗੱਲ ਦੱਸਣਾ ਚਾਹੂੰਗਾ, ਜਿਵੇਂ ਤੁਸੀਂ ਮੁਸਲਿਮ ਭਾਈਚਾਰੇ ਚੋਂ ਆਉਂਦੇ ਹੋ, ਤੇ ਮੈਂ ਸਪੀਚ ਸੁਣ ਰਿਹਾ ਸੀ ਪ੍ਰਧਾਨ ਮੰਤਰੀ ਸਾਹਿਬ ਦੀ। ਉਹਨਾਂ ਨੇ ਇੱਕ ਸਪੀਚ ਦੇ ਵਿੱਚ ਇੱਕ ਲਾਈਨ ਕਹੀ, ਕਹਿੰਦਾ ਵੀ ਇਹ ਜਿਹੜੇ ਇੱਦਾਂ ਦੇ ਦੰਗਾਈ ਹੁੰਦੇ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਬੰਦੇ ਲਾ ਲਓ, ਕਹਿੰਦਾ ਕੱਪੜਿਆਂ ਤੋਂ ਪਛਾਣੇ ਜਾਂਦੇ ਆ। ਮਤਲਬ ਕਹਿਣ ਦਾ ਭਾਵ ਇਹਨਾਂ ਨੇ ਇੱਕ ਕਮਿਊਨਿਟੀ 'ਤੇ ਅਟੈਕ ਕੀਤਾ ਵੀ ਕੱਪੜਿਆਂ ਤੋਂ ਪਛਾਣੇ ਜਾਂਦੇ ਆ। ਕੱਪੜਿਆਂ ਤੋਂ ਮੀਨਸ ਦਾੜੀ, ਟੋਪੀ, ਸਲਵਾਰ, ਕੁੜਤਾ, ਇੱਦਾਂ ਇੱਦਾਂ ਹੀ ਪਛਾਣਿਆ ਜਾਂਦਾ।
ਦੇਖੋ, ਪਹਿਰਾਵੇ,
ਇਹ ਫਿਰ ਗਲਤ ਗੱਲ ਨਹੀਂ? ਪ੍ਰਧਾਨ ਮੰਤਰੀ ਉਹ ਸਾਰੇ ਦੇਸ਼ ਦਾ, ਨਾ ਕਿ ਇਕੱਲਾ ਇੱਕ ਕਮਿਊਨਿਟੀ ਦਾ।
ਹਾਂ, ਇੱਥੇ ਹੀ ਤਾਂ ਮਤਲਬ ਸਾਰਾ ਦੇਸ਼ ਖਰਾਬ ਹੋਇਆ ਕਾਕਾ ਜੀ, ਕਿਉਂਕਿ ਜੇ ਉਹ ਸਾਂਝੇ ਹੁੰਦੇ ਜਾਂ ਦੇਸ਼ ਨੂੰ ਆਪਣਾ ਮੰਨਦੇ ਹੁੰਦੇ, ਜਿਹੜਾ ਬੰਦਾ ਆਪਣੇ ਪਰਿਵਾਰ ਨੂੰ ਆਪਣਾ ਮੰਨਦਾ ਨਾ, ਉਹ ਕੋਈ ਵੀ ਗਲਤ ਕੰਮ ਨਹੀਂ ਕਰਦਾ, ਨਾ ਉਹ ਸਕੂਟਰ ਤੇਜ਼ ਚਲਾਵੇ, ਨਾ ਫਾਲਤੂ ਖਰਚੇ ਕਰੇ, ਨਾ ਮਤਲਬ ਕੋਈ ਅਵਾਰਾਗਰਦੀ ਕਰੇ ਵੀ ਨਾ ਮੇਰਾ ਪਰਿਵਾਰ ਹੈ।
ਹਾਂਜੀ। ਹਾਂਜੀ। ਨਹੀਂ ਕਰ, ਬਿਲਕੁਲ
ਇਹਨਾਂ ਨੇ ਆਪਣੇ ਦੇਸ਼ ਨੂੰ ਆਪਣਾ ਪਰਿਵਾਰ ਮੰਨਿਆ ਹੀ ਨਹੀਂ। ਨਾ ਮੰਨਣ ਕਰਕੇ ਇਹਨਾਂ ਨੇ ਸਿਰਫ ਆਪਣੀ ਐਸ਼ਪਰਸਤੀ ਦੇਖੀ ਹੈ।
ਸਹੀ ਗੱਲ।
ਜਿਹੜੇ ਘਰ ਦਾ ਜਿਹੜਾ ਲਾਣੇਦਾਰ ਆ, ਮੁਖੀ ਆ, ਉਹਦੀ ਸੋਚ ਖਰਾਬ ਹੋਵੇ, ਉਹਦੀ ਆਦਤਾਂ ਖਰਾਬ ਹੋਣ, ਉਹ ਘਰ ਕਦੇ ਨਹੀਂ ਬਸਦਾ।
ਉਹੀ ਹਾਲ ਸਾਡੇ ਮਤਲਬ ਜਿਹੜਾ ਦੇਸ਼ ਹੈ ਇਹਦਾ, ਕਿਉਂਕਿ ਪ੍ਰਧਾਨ ਮੰਤਰੀ ਇੱਕ ਦੇਸ਼ ਦਾ ਬਾਪ ਹੈ, ਸਾਰਾ ਦੇਸ਼ ਉਹਦੇ ਬੱਚੇ ਹਨ। ਜਦੋਂ ਬਾਪ ਦੀਆਂ ਆਦਤਾਂ ਗਲਤ ਹੋ ਜਾਂਦੀਆਂ ਹਨ, ਉੱਥੇ ਪਰਿਵਾਰ ਬੱਚਿਆਂ 'ਚ ਜਿਹੜਾ ਵਿਤਕਰਾ, ਬਿਲਕੁਲ।
ਵਿਤਕਰਾ ਪੈਣਾ ਸੁਭਾਵਿਕ ਆ। ਜਿਵੇਂ ਇੱਕ ਨਾ ਮੈਂ ਤੁਹਾਡੇ ਨਾਲ ਹੋਰ